ਇੱਕ ਮਿੰਟ ਸੁਣ ਲੈ ਮੇਰੀ ਗੱਲ, ਹੁਣ ਬਹਿਸ ਹੀ ਕਰੀ ਤੇ ਮੇਰੇ ਕੋਲ ਕੱਲਾ ਆ ਜੀ ਤੇ ਤੈਨੂੰ ਮੈਂ ਠੰਡਿਆ ਕਰਕੇ ਭੇਜ।
ਤੁਸੀਂ ਟਾਈਮ ਦਿਓ, ਅਸੀਂ ਜ਼ਰੂਰ ਆਵਾਂਗੇ।
ਮੈਂ ਆਈ ਤੇ ਤੈਨੂੰ ਮੈਂ ਪਾਣੀ ਦਾ ਪਾਣੀ ਕਰਕੇ ਭੇਜ।
ਰੰਧਾਵਾ ਸਾਹਿਬ, ਅਸੀਂ ਹੁਣ ਵੀ
ਨਾਲ ਨਾਲ ਦੀ ਨਹੀਂ ਗੱਲ, ਪੱਤਰਕਾਰ ਕਦੀ ਕਿਸੇ ਦਾ ਨਹੀਂ ਹੁੰਦਾ। ਥੋੜੀ ਜਿਹੀ ਜਿਹੜੀ ਇਹ ਹੈਗੀ ਆ ਨਾ ਆਪਣਾ ਲੈਵਲ, ਇਹਨੂੰ ਥੋੜ੍ਹਾ ਜਿਹਾ ਉੱਪਰ ਚੁੱਕੋ ਪੱਤਰਕਾਰੀ ਦਾ, ਚੰਗਾ ਥੋੜਾ ਉੱਪਰ ਚੁੱਕੋ, ਥੱਲੇ ਥੱਲੇ ਨੂੰ ਲੈ ਕੇ ਨਾ ਜਾਓ।
Thank you.
ਗੱਲ ਨਹੀਂ, ਮੈਂ ਤੁਹਾਡੀ ਗੱਲ, ਕਾਂਗਰਸ ਪਾਰਟੀ ਉਧਰੋਂ ਨਹੀਂ ਆ ਰਹੇ,
ਸਰ, ਕਾਂਗਰਸ ਪਾਰਟੀ ਦੇ ਨੁਕਸਾਨ ਦੀ ਕਿ ਲੀਡਰ ਟੁੱਟ ਟੁੱਟ ਕੇ ਉੱਧਰ ਜਾ ਰਹੇ ਨੇ। ਉਧਰੋਂ ਕੌਣ ਆ ਰਿਹਾ ਸਰ?
ਤੁਹਾਡੇ ਸਾਹਮਣੇ ਵੇਖਿਓ ਕਿਵੇਂ ਆਉਂਦੇ ਨੇ।
ਕੌਣ ਆ ਰਿਹਾ ਸਰ? ਕਿਸੇ ਦਾ ਇੱਕ ਦਾ ਨਾਮ ਦੱਸ ਦਿਓ।
ਚਲੋ ਤੁਹਾਨੂੰ ਕਿਉਂ ਮੈਂ ਦੱਸਾਂ ਕਿ ਜਿੱਦਣ ਆਏਗਾ ਟਾਈਮ ਦੱਸਾਂਗਾ, ਤੁਹਾਡੇ ਸਾਹਮਣੇ ਆਉਣਗੇ। ਕੋਸ਼ਿਸ਼ ਕੀਤੀ ਸੀ, ਕਦੀ ਉਧਰ ਚਲਾ ਗਿਆ, ਕਦੀ ਉਧਰ ਚਲਾ ਗਿਆ। ਔਰ ਪ੍ਰੈਜ਼ੀਡੈਂਟ ਬਣਾਉਣ ਵੇਲੇ ਮੈਂ ਸਟੇਜ ਤੋਂ ਕਿਹਾ ਕਿ ਪ੍ਰਧਾਨ ਜੀ DNA ਕਰ ਲਿਆ ਕਰੋ। ਮੈਂ ਉਦੋਂ ਕਿਹਾ ਸੀ ਕਿ ਪ੍ਰੈਜ਼ੀਡੈਂਟ ਬਣਾਉਣਾ ਪਹਿਲਾਂ ਵੇਖਿਆ ਜਾਵੇ ਕਿ ਇਹ ਬੰਦਾ ਪ੍ਰੈਜ਼ੀਡੈਂਟ ਦੇ ਲਾਇਕ ਹੈਗਾ ਕਿ ਨਹੀਂ ਹੈਗਾ। ਤੇ ਜਿਹੜਾ ਬੰਦਾ ਤਿਤਲੀ ਵਾਂਗੂ ਕਦੀ ਉੱਤੇ ਕਦੀ ਉੱਤੇ, ਚੀਫ ਮਿਨਿਸਟਰ ਮਾਨ ਨੇ ਕਿਹਾ ਸੀ ਅੰਦਰ ਕਿ ਤਿਤਲੀ ਵਾਂਗੂ, ਪਤਾ ਨਹੀਂ ਕਿਹਦੇ ਬਾਰੇ ਕਿਹਾ, ਤੇ ਅੱਜ ਤਿਤਲੀਆਂ ਚੁੱਕ ਚੁੱਕ ਉਹ ਆਪਣੇ ਫੁੱਲਾਂ ਤੇ ਬਿਠਾਉਣ ਲੱਗ ਪਏ, ਕਰਕੇ ਤਿਤਲੀ ਉਹਨਾਂ ਤੇ ਫਿੱਟ ਹੁੰਦੀ ਆ, ਸਾਡੇ ਤੇ ਨਹੀਂ।
ਪਿਛਲੀ ਵਾਰ ਸੁਸ਼ੀਲ ਰਿੰਕੂ ਵੀ ਚਲੇ ਗਏ, ਉਹ ਐਮਪੀ ਜਿੱਤ ਗਏ ਉੱਥੋਂ ਆਮ ਆਦਮੀ ਪਾਰਟੀ ਤੋਂ।
ਯਾਰ ਮੇਰੀ ਗੱਲ ਸੁਣੋ, ਤੁਸੀਂ ਮੇਰੇ ਖਿਆਲ ਥੋੜੇ ਥੋੜੇ ਉਹਨਾਂ ਵੱਲ ਨੂੰ, ਆਮ ਆਦਮੀ ਪਾਰਟੀ ਵੱਲ ਥੋੜਾ ਜਿਹਾ ਜ਼ਿਆਦਾ ਝੁਕਾਅ ਰੱਖਦੇ ਹੋ।
ਨਹੀਂ ਸਰ, ਅਸੀਂ ਤਾਂ ਸਿਰਫ ਗੱਲ ਕਰ ਰਹੇ ਹਾਂ ਸਰ
ਅਸੀਂ ਤੁਹਾਡੇ ਵੱਲ ਹਾਂ।
ਨਹੀਂ ਗੱਲ ਨਹੀਂ, ਮੈਂ ਤੁਹਾਡੀ ਗੱਲ, ਕਾਂਗਰਸ ਪਾਰਟੀ ਉਧਰੋਂ ਨਹੀਂ ਆ ਰਹੇ,
ਕਾਂਗਰਸ ਪਾਰਟੀ ਦੇ ਨੁਕਸਾਨ ਦੀ ਕਿ ਲੀਡਰ ਟੁੱਟ ਟੁੱਟ ਕੇ ਉੱਧਰ ਜਾ ਰਹੇ ਨੇ। ਉਧਰੋਂ ਕੌਣ ਆ ਰਿਹਾ ਸਰ?
ਤੁਹਾਡੇ ਸਾਹਮਣੇ ਵੇਖਿਓ ਕਿਵੇਂ ਆਉਂਦੇ ਨੇ।
ਕੌਣ ਆ ਰਿਹਾ ਸਰ? ਕਿਸੇ ਦਾ ਇੱਕ ਦਾ ਨਾਮ ਦੱਸ ਦਿਓ।
ਚਲੋ ਤੁਹਾਨੂੰ ਕਿਉਂ ਮੈਂ ਦੱਸਾਂ ਕਿ ਜਿੱਦਣ ਆਏਗਾ ਟਾਈਮ ਦੱਸਾਂਗਾ, ਤੁਹਾਡੇ ਸਾਹਮਣੇ ਆਉਣਗੇ।
ਠੀਕ ਹੈ ਸਰ।
ਇਸ ਕਰਕੇ ਥੋੜੀ ਜਿਹੀ ਜਿਹੜੀ ਇਹ ਹੈਗੀ ਆ ਨਾ ਆਪਣਾ ਲੈਵਲ, ਇਹਨੂੰ ਥੋੜਾ ਜਿਹਾ ਉੱਪਰ ਚੁੱਕੋ ਪੱਤਰਕਾਰੀ ਦਾ, ਚੰਗਾ ਥੋੜਾ ਉੱਪਰ ਚੁੱਕੋ, ਥੱਲੇ ਥੱਲੇ ਨੂੰ ਲੈ ਕੇ ਨਾ ਜਾਓ।
Thank you.
ਜਿੰਨਾ ਚਿਰ ਪੱਤਰਕਾਰ ਜਿਹੜਾ, ਇੱਕ ਮਿੰਟ ਸੁਣ ਲੈ ਮੇਰੀ ਗੱਲ, ਹੁਣ ਬਹਿਸ ਹੀ ਕਰਨੀ ਤੇ ਮੇਰੇ ਕੋਲ ਇਕੱਲਾ ਆ ਜੀ ਤੇ ਤੈਨੂੰ ਮੈਂ ਠੰਡਿਆ ਕਰਕੇ ਭੇਜ ਦੂੰ।
ਠੀਕ ਹੈ ਸਰ, ਤੁਸੀਂ ਸਾਨੂੰ ਟਾਈਮ ਦੇ ਦਿਓ, ਅਸੀਂ ਆ ਜਾਂਗੇ ਸਰ।
ਪੱਤਰਕਾਰ ਜਿਹੜਾ ਦੇਸ਼ ਦੀ ਆਜ਼ਾਦੀ ਲਈ ਪੱਤਰਕਾਰ ਆਏ ਸੀ ਅੱਗੇ, ਮੈਂ ਆਈ ਤੇ
ਸਰ, ਤੁਸੀਂ ਟਾਈਮ ਦਿਓ, ਅਸੀਂ ਜ਼ਰੂਰ ਆਵਾਂਗੇ।
ਅਸੀਂ ਹੁਣ ਰੰਧਾਵਾ ਸਾਹਿਬ, ਅਸੀਂ ਹੁਣ ਵੀ ਤੁਹਾਡੇ ਨਾਲ ਹੀ ਆ।
ਤੈਨੂੰ ਮੈਂ ਪਾਣੀ ਦਾ ਪਾਣੀ ਕਰਕੇ ਭੇਜ ਦੂੰ। ਮੇਰੇ ਨਾਲ ਨਾਲ ਦੀ ਨਹੀਂ ਗੱਲ, ਪੱਤਰਕਾਰ ਕਦੀ ਕਿਸੇ ਦਾ ਨਹੀਂ ਹੁੰਦਾ ਨਾ।
ਉਹ ਸਰ, ਮੇਰਾ ਤਾਂ ਸਰਕਾਰ ਨੇ ਕਾਰਡ ਸਸਪੈਂਡ ਮਾਰਤਾ ਹੀ ਤੁਹਾਡੇ ਤੋਂ।